ਕਿਸਾਨ ਦੋਸਤੋ ਇਸ ਵਕਤ ਆਪਾਂ ਖਨੌਰੀ ਬਾਡਰ ਤੇ ਖੜੇ ਆ ਜਿਹੜੇ ਪਾਸੋਂ ਖਨੌਰੀ ਆ ਕੇ ਬਾਡਰ ਵੱਲ ਚੁੰਦੇ ਆ ਇਸ ਵਕਤ ਇੱਥੇ ਉਹ ਪਟ્રોલ ਪੱਤ ਹੈ ਪਟ્રોલ ਪੰਪ ਦੇ ਨਾਲ ਆਪਣਾ ਲੁਧਿਆਣੇ ਦਾ ਜਿਹੜਾ ਜ਼ਿਲ੍ਹਾ ਉਹਨਾਂ ਦਾ ਕੈਂਪ ਹੈ ਤਾਂ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ ਇਹ ਲਗਾਤਾਰ 13 ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਦੇ ਵਿੱਚ ਨੇ ਦੇਖੋ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਰੋਜ਼ ਫੇਰ ਵੀ ਇਹ ਰੱਖਸ਼ੇ ਤੇ ਸਪੀਕਰ ਲੈ ਕੇ ਰਾਤ ਨੂੰ ਅਨਾਉਂਸਮੈਂਟ ਕਰਦਾ ਵੀ ਜਾਗਦੇ ਰਹਿਣਾ ਕਿਸ ਲਈ ਬਾਪੂ ਡੱਲੇਵਾਲ ਸਾਹਿਬ ਲਈ ਠੀਕ ਹੈ ਕਿ ਜੇ ਬਾਪੂ ਡੱਲੇਵਾਲ ਸਾਹਿਬ ਮਰਨ ਵਰਤੇ ਬੈਠਾ ਹੈ ਤਾਂ ਯਾਰ ਮੈਂ ਘਰੇ ਕਿਉਂ ਬੈਠਾਂ ਤਾਂ ਇਹ ਭਰਾਵੋ ਮੈਸੇਜ ਅੱਡੋ-ਅੱਡ ਸੋਡੇ ਦਿਲ ਦੇ ਵਿੱਚ ਖੁੱਬਣਾ ਚਾਹੀਦਾ ਹੈ ਕਿ ਅਸੀਂ ਤਾਂ ਤੁਰ ਵੀ ਸਕਦੇ ਆਂ ਬੋਲ ਵੀ ਸਕਦੇ ਆਂ ਤਾਂ ਇਹ ਜਿਹੜਾ ਬੰਦਾ ਤੁਰ ਨਹੀਂ ਸਕਦਾ ਹੱਥ ਨਾਲ ਸਾਈਕਲ ਚਲਾ ਕੇ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇ ਰਿਹਾ ਤਾਂ ਆਪਾਂ ਜ਼ਮੀਨਾਂ ਵਾਲੇ ਆਪਾਂ ਉਹਨਾਂ ਦੇ ਰੇਟ ਲੈਣ ਵਾਸਤੇ ਆ ਮੋਰਚਾ ਚੱਲ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 38ਵਾਂ ਦਿਨ ਚ ਹੈ 38 ਦਿਨ ਕਹਿਣ ਨੂੰ ਠੀਕ ਐ ਸਵਾ ਮਹੀਨਾ ਹੋ ਗਿਆ ਸਵਾ ਮਹੀਨਾ ਬੰਦਾ ਮਰ ਵਰ ਤੇ ਬੈਠਾ ਤੇ ਫੇਰ ਹਜੇ ਤੱਕ ਹਜੇ ਜਿਹੜੇ ਬਹੁਤ ਲੋਕ ਖਨੌਰੀ ਨਹੀਂ ਆਏ ਹੁਣੇ ਫੀਲ ਹੈ ਕਿ 4 ਜਨਵਰੀ ਨੂੰ ਬਹੁਤ ਵੱਡਾ ਕੱਠ ਰੱਖਿਆ ਕੋਈ ਕੱਠ ਨਹੀਂ ਰੱਖਿਆ ਸਿਰਫ ਜਿਹੜੀ ਡੱਲੇਵਾਲ ਦੀ ਭਾਵਨਾ ਸੀ ਡੱਲੇਵਾਲ ਨੇ ਸਾਡੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਜਿਹੜੇ ਅੱਜ ਤੱਕ ਹੁਣ ਤੱਕ ਆਉਂਦੇ ਰਹੇ ਨੇ ਵੀ ਡੱਲੇਵਾਲ ਦੇ ਦਰਸ਼ਨ ਕਰਵਾ ਦਿਓ ਡੱਲੇਵਾਲ ਸਾਹਿਬ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਆਂ ਤਾ ਖੁਦ ਉਹਨੇ ਮਨ ਦੀ ਭਾਵਨਾ ਸਾਡੇ ਨਾਲ ਜਿਤਾਈ ਹੈ ਕਿ ਮੈਂ ਜਿਹੜੇ ਲੋਕ ਨੇ ਤੁਸੀਂ ਇਕੱਠ ਰੱਖੋ ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ ਤਾਂ ਉਹ 4 ਜਨਵਰੀ ਐ ਪੀਲ ਐ ਕਿ 4 ਜਨਵਰੀ ਨੂੰ ਖਾਸ ਕਰਕੇ ਪੰਜਾਬ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ ਜਿੱਥੋਂ ਬੱਸ ਟਰੱਕ ਭਰ ਕੇ ਨਾ ਆਵੇ ਤੇ ਖਨੌਰੀ ਲੱਖਾਂ ਦਾ ਕੱਟ ਕਰਕੇ ਤੇ ਇਹ ਸਾਡੇ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ ਇਹਦੇ ਕੰਨੀ ਨਿਗਾਹ ਜ਼ਰੂਰ ਮਾਰ ਲਿਓ ਜਿਸ ਨੇ ਲੱਤਾਂ ਨਹੀਂ ਤੇ ਰੋਜ਼ ਦਿਨ ਰਾਤ 11 ਮਹੀਨੇ ਇਸ ਮੋਰਚੇ ਦੀ ਸੇਵਾ ਕੀਤੀ ਹੈ ਪਹਿਰਾ ਦੇ ਰਿਆ ਆਇਓ ਭਰਾਵੋ ਤੇ ਆਪਾਂ ਸਰਕਾਰ ਤੋਂ ਮੰਗਾ ਲਾਗੂ ਕਰਵਾ ਲਈਏ ਧੰਨਵਾਦ ਬੈਸੂਦੀਕਾ ਖਾਲਸਾ